51 ਕਰੋੜ 74 ਲੱਖ ਰੁਪਏ ਦੀ ਲਾਗਤ ਪੰਜਾਬ ਸਰਕਾਰ ਦੀ ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ ਇਹ ਜਿਹੜਾ ਰੇਲਵੇ ਓਵਰ ਵਿੱਚ ਬਣਿਆ ਇਹ ਸਰਕਾਰਾਂ ਦਾ ਫਰਜ ਬਣਦਾ ਹੈ ਇਹ ਕੋਈ ਆਸਾਨ ਨਹੀਂ ਹੈਗਾ ਇਹ ਫਰਜ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ ਕਿਤੇ ਕੋਈ ਓਵਰ ਬ੍ਰਿਜ ਕਿਤੇ ਅੰਡਰ ਬ੍ਰਿਜ ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ ਬਣਦਾ ਕਿ ਦੇਵੇ ਮੈਂ ਪਿਛਲੇ 3 ਦਿਨ ਦੀਆਂ ਹੀ ਗੱਲਾਂ ਤੁਸੀਂ ਗਿਣ ਲਓ ਪਿਛਲੇ 3 ਦਿਨ ਦੀਆਂ ਪਰਸੋਂ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈਣ ਗਿਆ ਸੀ ਜਿਹੜੀ ਹਰੀਕੇ ਪੱਤਨ ਤੋਂ ਗਿੱਦੜਵਾਏ ਲੰਬੀ ਦੇ ਪਿੰਡਾਂ ਤੱਕ ਬਣੂਗੀ 149 ਕਿਲੋਮੀਟਰ ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ ਕੱਲ 58 অত্যাধুনিক অ্যাম্বুলেন্স ਦਾ ਉਹਨਾਂ ਨੂੰ ਹਰੀ ਚੰਡੀ ਦੇ ਕੇ ਸਿਹਤ ਮੈਕਮੇ ਨੂੰ ਸਮਰਪਿਤ ਕੀਤੀਆਂ ਨੇ ਅੱਜ ਆਹ ਰੇਲਵੇ ਓਵਰ ਬ੍ਰਿਜ ਦੁਕਾਟਨ ਕਰ ਰਹੇ ਆ ਕਿਤੇ ਸਕੂਲਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਹਸਪਤਾਲਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਮੁਹੱਲਾ ਕਲੀਨਿਕਾਂ ਦੇ ਆਮ ਆਦਮੀ ਕਲੀਨਿਕਾਂ ਦੇ ਦੁਕਾਟਨ ਹੋ ਰਹੇ ਨੇ ਕਿਤੇ ਨਿਯੁਕਤੀ ਪੱਤਰ ਵੰਡ ਸਮਰੋਹ ਹੋ ਰਹੇ ਨੇ ਨੌਕਰੀਆਂ ਮਿਲ ਰਹੀਆਂ ਨੇ ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ ਚੋਂ ਬੰਦ ਹੋ ਗਏ ਸੀ ਉਹ ਆਪਦੇ ਪਰਿਵਾਰਾਂ ਨੂੰ ਪਾਲਣ ਲੱਗ ਗਏ ਸੀ ਪੰਜਾਬ ਦੇ ਲੋਕਾਂ ਨੂੰ ਭੁੱਲ ਗਏ ਸੀ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਛੋਟੀ ਛੋਟੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਆ ਛੋਟਾ ਜਿਹਾ ਪੋੜਾ ਜੀ ਛੱਡੋ ਪਰੇ ਮੁੱਖ ਮੰਤਰੀ ਨੂੰ ਤੇ ਕੀ ਜਾਣਾਂ ਓ ਮੈਨ ਘਾ ਛੋਟਾ ਜਿਹਾ ਪੁਲ ਨਹੀਂ ਜਿਹੜੇ ਉਹਦੇ ਉੱਤੋਂ ਲੰਘਣਗੇ ਉਹਨਾਂ ਨੂੰ ਪੁੱਛ ਕੇ ਦੇਖੋ ਪੁਲ ਕਿੰਨਾ ਵੱਡਾ ਹੈ ਤੇ ਪੁਲ ਦਾ ਫਾਇਦਾ ਕੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ